ਕਦੇ ਵੀ ਕਿਸੇ ਧਾਰਮਿਕ ਸਥਾਨ ਦੇ ਉੱਪਰ ਜਿਹੜਾ ਹਮਲਾ ਕਰਨਾ ਜਾਂ ਉਹਦਾ ਨੁਕਸਾਨ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਧਰਮ ਦੇ ਬੰਦੇ ਨੂੰ ਵੀ, ਕਿਸੇ ਧਰਮ ਦੇ ਆਗੂ ਨੂੰ ਵੀ ਨੁਕਸਾਨ ਪਹੁੰਚਾਉਣਾ ਸਿੱਖਾਂ ਨੇ ਕਦੇ ਸੋਚਿਆ ਵੀ ਨਹੀਂ। ਇਹ ਸਾਰਾ ਕੁਝ ਅਸੀਂ ਜਿਸ ਢੰਗ ਨਾਲ ਅਸੀਂ ਕਰ ਰਹੇ ਹਾਂ, ਪੰਥਕ ਜਥੇਬੰਦੀਆਂ ਵੱਲੋਂ ਕੋਈ ਢਿੱਲ ਨਹੀਂ ਹੈ, ਸਾਡੀ ਸੁਣਵਾਈ ਨਹੀਂ ਹੋ ਰਹੀ। ਇੱਥੇ ਵੱਡੀਆਂ ਵੱਡੀਆਂ ਘਟਨਾਵਾਂ ਘਟੀਆਂ, ਪਰ ਕਦੇ ਵੀ ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਮਸਲਾ ਨਹੀਂ ਖੜਾ ਹੋਇਆ। ਪਿਛਲੇ ਦਿਨੀ ਕੈਨੇਡਾ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਝਪਟ ਹੋ ਗਈ, ਉਸ ਝਪਟ ਨੂੰ ਹੀ ਇੱਕ ਧਾਰਮਿਕ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਬਰਨਾਲੇ ਦੀ ਸਮੂਹ ਪ੍ਰੈਸ, ਸਮੂਹ ਜਥੇਬੰਦੀਆਂ, ਸਮੂਹ ਵਰਕਰ ਸਾਹਿਬਾਨ, ਸਾਡੇ ਕੈਂਡੀਡੇਟ ਸਾਹਿਬਾਨ ਸਰਦਾਰ ਗੁਰਦੀਪ ਸਿੰਘ ਜੀ ਬਠਿੰਡਾ, ਸਰਦਾਰ ਦਲੀਪ ਸਿੰਘ ਜੀ ਚਾਗਰ, ਸਰਦਾਰ ਗੁਰਦੀਪ ਸਿੰਘ ਜੀ ਬਰਨਾਲੇ ਦੇ ਪ੍ਰਧਾਨ ਨੇ, ਇਸੇ ਤਰ੍ਹਾਂ ਭਾਈ ਰਣਧੀਰ ਸਿੰਘ ਜੀ ਜਿਹੜੇ ਵਿਸ਼ੇਸ਼ ਤੌਰ ਤੇ ਅੱਜ ਪ੍ਰੈਸ ਕਾਨਫਰੰਸ ਵਿੱਚ ਆਏ ਨੇ, ਅੰਮ੍ਰਿਤਸਰ ਅਕਾਲੀ ਦਲ ਦੇ ਸੀਨੀਅਰ ਹੋਰ ਵੀ ਬਹੁਤ ਸਾਰੇ ਲੀਡਰ ਨੇ। ਸਾਰੇ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਸਰਦਾਰ ਗੁਰਦੀਪ ਸਿੰਘ ਜੀ ਨੇ, ਸਰਦਾਰ ਗੋਬਿੰਦ ਸਿੰਘ ਨੇ ਆਪ ਜੀ ਨੂੰ ਬਰੀਫ ਕਰ ਹੀ ਦਿੱਤਾ ਹੈ, ਕਿਉਂਕਿ ਇੱਥੇ ਸਾਰੀਆਂ ਪਾਰਟੀਆਂ ਨੇ ਜ਼ੋਰ ਅਜ਼ਮਾਇਸ਼ ਕਰਨੀ ਹੈ, ਕਰਦੀਆਂ ਹੁੰਦੀਆਂ, ਪਰ ਸਾਰੀਆਂ ਪਾਰਟੀਆਂ ਦਾ ਤੁਸੀਂ ਵਜੂਦ ਵੀ ਵੇਖਿਆ, ਉਹਨਾਂ ਦਾ ਰਿਜ਼ਲਟ ਵੀ ਵੇਖਿਆ। ਅਸੀਂ ਚਾਹੁੰਦੇ ਹਾਂ ਕਿ ਇੱਕ ਨੌਜਵਾਨ ਜਿਹੜਾ ਪੂਰਾ ਗੁਰਸਿੱਖ ਹੈ, ਜਿਹਦਾ ਪਿਛੋਕੜ ਬੜਾ ਪ੍ਰਫੁੱਲਤ ਹੈ, ਜਿਵੇਂ ਇਹਨਾਂ ਨੇ ਆਪ ਹੀ ਦੱਸਿਆ, ਤੁਸੀਂ ਉਹਨਾਂ ਬਾਰੇ ਸੁਣਿਆ ਕਿ ਜਿਨ੍ਹਾਂ ਨੇ ਆਪਣੀ ਵਿਰਾਸਤ ਵਿੱਚੋਂ ਪਹਿਲਾਂ ਵੱਡੀ ਪੱਧਰ ਤੇ ਜ਼ਮੀਨ ਦਾਨ ਕੀਤੀ ਹੋਈ ਹੈ, ਆਪਣੀ ਵਿਰਾਸਤ ਵਿੱਚੋਂ ਪੈਸਾ ਦਾਨ ਕੀਤਾ ਹੋਇਆ ਹੈ, ਉਹਨਾਂ ਦਾ ਇੱਕ ਸੁਭਾਅ ਬਣ ਜਾਂਦਾ ਹੁੰਦਾ ਹੈ ਕਿ ਲੁੱਟ ਖਸੁੱਟ ਤੋਂ ਉੱਚੇ ਰਹਿਣਗੇ।
ਜੀ ਜੀ, ਹਾਂਜੀ ਹਾਂਜੀ, ਚਲੀ ਜਾਓ।
ਉਹ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਜੋ ਹਾਲਾਤ ਨੇ, ਸਿਸਟਮ ਹੈ, ਐਗਰੀਕਲਚਰ ਸਿਸਟਮ ਹੈ, ਜਿਹੜਾ ਵਪਾਰਕ ਸਿਸਟਮ ਹੈ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਕਿ ਇੱਕਦਮ ਕੋਈ ਸੁੱਚ ਦਬਾ ਦੂਗਾ, ਪਰ ਨਹੀਂ, ਦੁਨੀਆ ਦੇ ਵਿੱਚ ਪੰਜਾਬੀ ਜਿਹੜੇ ਆ ਆਲ ਵਰਲਡ ਦੇ ਵਿੱਚ ਵਸੇ ਹੋਏ ਆ। ਡੈਮੋਕ੍ਰੈਟਿਕ ਸਿਸਟਮ ਦੇ ਵਿੱਚ ਇੱਕ ਸਾਧਨ ਹੈ ਕਿ ਜੇ ਅਸੀਂ ਅਸੈਂਬਲੀ ਵਿੱਚ ਜਾਂਦੇ ਆ ਤਾਂ ਗੋਬਿੰਦ ਸਿੰਘ ਉੱਥੇ ਖਲੋ ਕੇ ਤੁਹਾਡੀ ਆਵਾਜ਼ ਨੂੰ, ਪੰਜਾਬ ਦੀ ਆਵਾਜ਼ ਨੂੰ ਉੱਥੇ ਖੜ ਕੇ ਬਹੁਤ ਖੂਬਸੂਰਤੀ ਦੇ ਨਾਲ ਦੁਨੀਆ ਦੇ ਵਿੱਚ ਰੱਖ ਸਕਦੇ ਆ। ਤੁਸੀਂ ਦੇਖ ਰਹੇ ਆ ਕਿ ਬਿਨਾਂ ਵਜ੍ਹਾ ਤੋਂ ਹੀ ਇੱਕ ਪਾਸੇ ਦੁਨੀਆ ਦੇ ਵਿੱਚ ਹਿੰਦੂ ਸਿੱਖ ਦਾ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੱਡੇ ਲੋਕਾਂ ਵੱਲੋਂ। ਪਿਛਲੇ ਦਿਨੀ ਕੈਨੇਡਾ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਝਪਟ ਹੋ ਗਈ ਤੇ ਉਸ ਝਪਟ ਨੂੰ ਹੀ ਇੱਕ ਧਾਰਮਿਕ ਮਸਲਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਤਾਂ ਉੱਥੋਂ ਦੀ ਪ੍ਰੈਸ ਨੇ, ਉੱਥੋਂ ਦੇ ਵਸਿੰਦਿਆਂ ਨੇ, ਉੱਥੋਂ ਦੀ ਗਵਰਨਮੈਂਟ ਨੇ ਇਹ ਸਿੱਧ ਕੀਤਾ ਕਿ ਨਹੀਂ, ਇਹ ਕੋਈ ਧਰਮ ਦਾ ਮਸਲਾ ਨਹੀਂ ਸੀ, ਇਹ ਕੋਈ ਮੰਦਰ ਤੇ ਹਮਲਾ ਨਹੀਂ ਸੀ, ਇਹ ਤੇ ਕੋਈ ਆਪਸੀ ਰੌਲਾ ਸੀ। ਫਿਰ ਥੋੜ੍ਹੀ ਜਿਹੀ ਗੱਲ ਸ਼ਾਂਤ ਹੋਈ। ਇੱਥੇ ਵੱਡੀਆਂ ਵੱਡੀਆਂ ਘਟਨਾਵਾਂ ਘਟੀਆਂ, ਪਰ ਕਦੇ ਵੀ ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਮਸਲਾ ਨਹੀਂ ਖੜਾ ਹੋਇਆ। ਇਹ ਬੇਮਤਲਬੀਆਂ ਗੱਲਾਂ ਕਰਕੇ ਇੱਕ ਮਾਹੌਲ ਨੂੰ ਹੋਰ ਪਾਸੇ ਲਿਜਾਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇੱਕ ਤਾਂ ਇਹ ਮੁੱਦਾ ਹੈ ਜਿਹੜਾ ਬਹੁਤ ਵੱਡਾ ਹੈ। ਦੂਸਰੀ ਗੱਲ, ਇੰਟਰਨੈਸ਼ਨਲ ਪੱਧਰ ਤੇ ਖਾਸ ਕਰਕੇ ਸਿੱਖਾਂ ਦਾ ਸ਼ਿਕਾਰ ਕੀਤਾ ਜਾ ਰਿਹਾ, ਉਹ ਵੀ ਜਿਹੜੀ ਦੁਨੀਆ ਦੇ ਵਿੱਚ ਡੈਮੋਕ੍ਰੈਟਿਕ ਸਰਕਾਰ ਮੰਨੀ ਗਈ ਹੈ, ਆਪਣੇ ਆਪ ਨੂੰ ਬਹੁਤ ਵੱਡਾ ਮਖੌਟਾ ਪਾਇਆ ਹੋਇਆ ਕਿ ਸਾਡੀ ਡੈਮੋਕ੍ਰੇਸੀ ਸਭ ਤੋਂ ਉੱਪਰ ਹੈ, ਪਰ ਜਿਸ ਤਰ੍ਹਾਂ ਦੇ ਨਾਲ ਜੋ ਕੁਝ ਹੋ ਰਿਹਾ ਹੈ, ਉਹਦੇ ਨਾਲ ਜੋ ਸਾਡੇ ਡਿਪਲੋਮੈਟ ਸੰਬੰਧ ਨੇ ਉਹ ਵਿਗੜ ਰਹੇ ਨੇ। ਉਹਦੇ ਨਾਲ ਬਹੁਤ ਸਾਰੇ ਸਾਡੇ ਜਿਹੜੇ ਬੱਚੇ ਵਿਦੇਸ਼ਾਂ ਵਿੱਚ ਕਾਰੋਬਾਰ ਕਰਕੇ ਬੈਠੇ ਨੇ, ਉਹ ਵੀ ਪ੍ਰਭਾਵਿਤ ਹੋਣਗੇ, ਉਹਨਾਂ ਦਾ ਕਾਰੋਬਾਰ ਵੀ ਤਬਾਹ ਹੋਊਗਾ। ਇਹ ਸਾਰੀਆਂ ਗੱਲਾਂ ਜਿਨ੍ਹਾਂ ਨੂੰ ਬਾਖੂਬੀ ਸਰਦਾਰ ਗੋਬਿੰਦ ਸਿੰਘ ਜਾਣਦਾ ਹੈ, ਇਹ ਰੱਖ ਸਕਦੇ ਨੇ ਉੱਥੇ। ਦੂਸਰੀ ਗੱਲ, ਜਿਹੜੀਆਂ ਇਹਨਾਂ ਨੇ ਪਹਿਲਾਂ ਹੀ ਮੇਰੇ ਤੋਂ ਗੱਲਾਂ ਦੱਸ ਦਿੱਤੀਆਂ ਕਿ ਇੱਥੇ ਨਸ਼ਿਆਂ ਦੀ ਭਰਮਾਰ ਹੈ, ਹਰ ਘਰ ਦੇ ਤੱਕ ਨਸ਼ਿਆਂ ਨੇ ਤਬਾਹੀ ਦਾ ਆਲਮ ਦਿੱਤਾ ਹੋਇਆ ਹੈ। ਸੋ ਇਹਨਾਂ ਤਮਾਮ ਗੱਲਾਂ ਨੂੰ ਲੈ ਕੇ ਇਕੱਲਾ ਬਰਨਾਲਾ ਨਹੀਂ, ਸਮੁੱਚੇ ਪੰਜਾਬ ਦੇ ਵਿੱਚ ਹਰ ਦੂਜੇ ਦਿਨ ਵਪਾਰੀਆਂ ਨੂੰ ਜਾਂ ਚੰਗੇ ਕਾਰੋਬਾਰੀਆਂ ਨੂੰ ਫਿਰੌਤੀਆਂ ਲਈ ਧਮਕੀਆਂ ਆ ਰਹੀਆਂ ਨੇ। ਸੁਚੇਤ ਹੋਣਾ ਚਾਹੀਦਾ। ਸੁਚੇਤ ਹੋਣ ਵਾਸਤੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਹੈ ਕਿ ਇੱਕ ਪੜ੍ਹਿਆ ਲਿਖਿਆ ਇਨਸਾਨ, ਨੌਜਵਾਨ ਹੋਇਆ ਔਰ ਰੱਜੇ ਪੁੱਜੇ ਖਾਨਦਾਨ ਦਾ ਹੈ, ਇਹਨਾਂ ਨੂੰ ਅਸੀਂ ਚਾਹੁੰਦੇ ਹਾਂ ਕਿ ਆਪਾਂ ਸਾਰੇ ਸਹਿਯੋਗ ਦੇ ਕੇ ਇਹਨਾਂ ਨੂੰ ਅਸੈਂਬਲੀ ਵਿੱਚ ਭੇਜੀਏ। ਇਹ ਕਿ ਉੱਥੇ 117 ਬੰਦਿਆਂ ਚੋਂ ਇੱਕ ਬੰਦਾ ਕੀ ਕਰ ਲੂਗਾ, ਪਰ ਨਹੀਂ, ਜਦੋਂ ਇੱਕ ਬੰਦਾ ਵੀ ਬੋਲੇਗਾ ਨਾ, ਉਹਦੀ ਆਵਾਜ਼ ਇੱਕ ਵੱਖਰੀ ਆਵਾਜ਼ ਹੋਵੇਗੀ, ਉਹਦੀ ਆਵਾਜ਼ ਪੰਜਾਬ ਦੀ ਆਵਾਜ਼ ਹੋਵੇਗੀ, ਉਹਦੀ ਆਵਾਜ਼ ਵਰਲਡ ਦੇ ਵਿੱਚ ਵਸਦੇ ਪੰਜਾਬੀਆਂ ਦੀ ਆਵਾਜ਼ ਹੋਊਗੀ। ਤੇ ਫਿਰ ਸਾਨੂੰ ਇੱਕ ਅਹਿਸਾਸ ਹੋਊਗਾ ਕਿ ਇਹੋ ਜਿਹੇ ਹੋਰ ਬੰਦੇ ਚੁਣ ਕੇ ਵੀ ਅਸੀਂ ਪਾਰਲੀਮੈਂਟ 'ਚ ਭੇਜੀਏ, ਇਹੋ ਜਿਹੇ ਹੋਰ ਬੰਦੇ ਭੇਜ ਕੇ ਅਸੀਂ ਪੰਜਾਬ ਦੀ ਸਰਕਾਰ ਪੈਦਾ ਕਰੀਏ। ਇਹ ਸਾਡੇ 'ਚ ਇੱਕ ਅਹਿਸਾਸ ਪੈਦਾ ਹੋਊਗਾ। ਇਸ ਕਰਕੇ ਇਸ ਪਹਿਲੇ ਰਿਜ਼ਲਟ ਨੂੰ, ਪਹਿਲੇ ਐਗਜ਼ਾਮ ਨੂੰ ਪਾਸ ਕਰੀਏ, ਉਹ ਤਾਂ ਹੀ ਸੰਭਵ ਹੋ ਸਕਦਾ ਹੈ ਜੇ ਤੁਸੀਂ ਵੀ ਸਾਰੇ ਸਾਥ ਦਿਓਗੇ ਤੇ ਬਰਨਾਲੇ ਦੇ ਵੋਟਰ ਵੀ ਜਿਹੜੇ ਬੜੇ ਸਿਆਣੇ ਆ, ਇੱਥੇ ਬੜੇ ਐਗਜ਼ਾਮ ਹੋਏ ਨੇ, ਇਹ ਬਹੁਤ ਹੀ ਫੈਸਲਾ ਲੈਂਦੇ ਨੇ। ਸੋ ਸਾਨੂੰ ਉਮੀਦ ਹੈ ਕਿ ਇਸ ਵਾਰੀ ਵੀ ਇਹ ਸਰਦਾਰ ਗੋਬਿੰਦ ਸਿੰਘ ਨੂੰ ਕਾਮਯਾਬ ਕਰਨ ਵਾਸਤੇ ਦਿਨ ਰਾਤ ਇੱਕ ਕਰਨਗੇ। ਉੱਥੇ ਮੈਂ ਇਹ ਆਪਣੇ ਵੱਲੋਂ ਵੀ ਇਹ ਬੇਨਤੀ ਕਰਦਾ ਹਾਂ ਕਿ ਅਸੀਂ ਸਿਰਫ ਪ੍ਰੈਸ ਕਾਨਫਰੰਸ ਕਰਨ ਵਾਸਤੇ ਨਹੀਂ ਆਏ। ਇਸ ਤੋਂ ਪਹਿਲਾਂ ਅਸੀਂ ਮੀਟਿੰਗ ਕੀਤੀ ਹੈ। ਇੱਥੋਂ ਦੇ ਵਰਕਰਾਂ ਨੂੰ, ਜਿਹੜੇ ਇੰਟਰਨੈਸ਼ਨਲ ਪੰਥਕ ਦਲ ਦੇ ਮੇਰੇ ਨਾਲ ਸੰਬੰਧਿਤ ਨੇ, ਉਹਨਾਂ ਦੀ ਅਸੀਂ ਡਿਊਟੀਆਂ ਲਾਈਆਂ ਕਿ ਤੁਸੀਂ ਦਿਨ ਰਾਤ ਇੱਕ ਕਰਕੇ ਜਿੱਥੇ ਜਿੱਥੇ ਵੀ ਕੋਈ ਬੰਦਾ ਬੈਠਾ ਹੈ, ਜਿਵੇਂ ਵੀ ਤੁਸੀਂ ਮਦਦ ਕਰ ਸਕਦੇ ਆ, ਇਹ ਸਿਰਫ ਵਿਖਾਵੇ ਦੀ ਮਦਦ ਨਹੀਂ, ਇਹ ਆਪਾਂ ਰਿਜ਼ਲਟ ਬਦਲਣ ਦੇ ਵਿੱਚ ਸਹਾਈ ਸਾਬਤ ਹੋ ਸਕੀਏ, ਉਸ ਪਾਸੇ ਆਪਾਂ ਤੁਰਨਾ ਹੈ। ਸੋ ਮੈਂ ਸਮੁੱਚੇ ਸੰਤ ਸਮਾਜ ਵੱਲੋਂ, ਸਮੁੱਚੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਜੀ ਭਿੰਡਰਾਂ ਵਾਲਿਆਂ ਦੇ ਜਿੰਨੇ ਅਨੁਯਾਈ ਨੇ ਉਹਨਾਂ ਵੱਲੋਂ, ਇੰਟਰਨੈਸ਼ਨਲ ਪੰਥਕ ਦਲ ਵੱਲੋਂ ਮੈਂ ਪੁਰਜੋਰ ਅਪੀਲ ਕਰਦਾ ਹਾਂ ਕਿ ਅਸੀਂ ਸਰਦਾਰ ਗੋਬਿੰਦ ਸਿੰਘ ਨੂੰ ਕਾਮਯਾਬ ਕਰਨਾ ਹੈ। ਕਾਮਯਾਬ ਕਰਕੇ ਅਸੀਂ ਇੱਕ ਨਵੀਂ ਲਹਿਰ ਖੜੀ ਕਰਨੀ ਹੈ, ਜਿਹੜੀ ਲਹਿਰ ਦੀ ਆਰੰਭਤਾ ਇਹਨਾਂ ਨੇ ਕੀਤੀ ਹੋਈ ਹੈ, ਉਸ ਨੂੰ ਅਸੀਂ ਕਾਮਯਾਬ ਕਰਨਾ ਹੈ। ਇਹ ਮੇਰੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਜੀ, ਇੱਕ ਜਿਹੜਾ ਧਰਮ ਪਰਿਵਰਤਨ ਹੋ ਰਿਹਾ ਤੇ ਬੰਦੀ ਸਿੰਘਾਂ ਵਾਲੇ ਮਾਮਲੇ ਤੇ ਕਿਉਂ ਨਹੀਂ ਗੱਲ ਕੀਤੀ ਜਾ ਰਹੀ ਪੰਥ ਵੱਲੋਂ?
ਦੇਖੋ, ਬੰਦੀ ਸਿੰਘਾਂ ਦੇ ਪੰਥ ਵੱਲੋਂ ਤਾਂ ਕੀਤੀ ਜਾਂਦੀ ਹੈ, ਕੁਝ ਸੁਣ ਰਿਹਾ। ਪਿਛਲੇ 2-2.5 ਸਾਲਾਂ ਤੋਂ ਲਗਾਤਾਰ ਮੋਹਾਲੀ ਦੇ ਵਿੱਚ ਮੋਰਚਾ ਲੱਗਾ ਹੋਇਆ ਹੈ। ਸੋ ਇਹ ਕੋਈ ਛੋਟੀ ਗੱਲ ਨਹੀਂ ਹੈ। ਡੈਮੋਕ੍ਰੇਸੀ ਦੇ ਵਿੱਚ ਅਸੀਂ ਕੀ ਕਰ ਸਕਦੇ ਹਾਂ? ਪ੍ਰੋਟੈਸਟ ਹੀ ਕਰ ਸਕਦੇ ਹਾਂ ਨਾ। ਪ੍ਰੋਟੈਸਟ ਕੀਤੇ ਜਾਂਦੇ ਆ ਜਦੋਂ ਕੋਈ ਦਿਨ ਤਿਉਹਾਰ ਆਉਂਦੇ ਆ, 26 ਜਨਵਰੀ ਆਉਂਦੀ, 15 ਅਗਸਤ ਆਉਂਦਾ ਹੈ, ਉੱਥੇ ਵੱਡੇ ਮਾਰਚ ਕੀਤੇ ਜਾਂਦੇ ਆ, ਗਵਰਨਰ ਨੂੰ ਲੈਟਰ ਦਿੱਤੇ ਜਾਂਦੇ ਆ। ਅਸੀਂ ਇੱਕ ਬਹੁਤ ਵੱਡਾ ਮਾਰਚ ਮਨੁੱਖੀ ਅਧਿਕਾਰ ਡੇ ਤੇ ਅਸੀਂ ਦਿੱਲੀ ਦੇ ਵਿੱਚ ਬਹੁਤ ਵੱਡਾ ਮਾਰਚ ਕੀਤਾ। ਰਾਸ਼ਟਰਪਤੀ ਨੂੰ ਅਸੀਂ ਮੰਗ ਪੱਤਰ ਦਿੱਤਾ, ਪ੍ਰਧਾਨ ਮੰਤਰੀ ਨੂੰ ਮੰਗ ਪੱਤਰ ਦਿੱਤਾ ਕਿ 30-30 ਸਾਲਾਂ ਤੋਂ ਬੈਠੇ ਸਾਡੇ ਬੰਦੀ ਸਿੰਘ ਰਿਹਾ ਕੀਤੇ ਜਾਣ। ਸੋ ਇਹ ਸਾਰਾ ਕੁਝ ਅਸੀਂ ਜਿਸ ਢੰਗ ਦੇ ਨਾਲ ਅਸੀਂ ਕਰ ਰਹੇ, ਪੰਥਕ ਜਥੇਬੰਦੀਆਂ ਵੱਲੋਂ ਕੋਈ ਢਿੱਲ ਨਹੀਂ ਹੈ, ਸਾਡੀ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਅਸੀਂ ਸਰਦਾਰ ਗੋਬਿੰਦ ਸਿੰਘ ਨੂੰ ਭੇਜਣਾ ਚਾਹੁੰਦੇ ਹਾਂ ਕਿ ਕੋਈ ਬੰਦਾ ਤਾਂ ਉੱਥੇ ਬੋਲੇ। ਅੱਜ ਜਿਹੜੀ ਸੁਣਵਾਈ ਨਹੀਂ ਹੋ ਰਹੀ, ਅਸੈਂਬਲੀ ਦੇ ਵਿੱਚ ਬੋਲਣ ਵਾਲਾ ਕੋਈ ਨਹੀਂ, ਕੋਈ ਤਾਂ ਬੋਲੇ ਅਸੈਂਬਲੀ 'ਚ।
ਆਪਾਂ ਪਿੰਡਾਂ 'ਚ ਚੋਣ ਪ੍ਰਚਾਰ ਤਾਂ ਕਰ ਰਹੇ,
ਲੋਟੇ ਜੀ, ਖਾਲਸਾ ਵਹੀਰ ਜਿਹੜੀ ਚੱਲੀ ਸੀ, ਇੱਕ ਮਿੰਟ ਸੁਣੋ, ਖਾਲਸਾ ਵਹੀਰ ਜਿਹੜੀ ਚਲਾਈ ਗਈ ਸੀ, ਉਹਦੇ ਨਾਲ ਕਾਫੀ ਲੋਕ ਨਸ਼ੇ ਤੋਂ ਹਟ ਕੇ ਨਾਲ ਜੁੜੇ ਸੀਗੇ, ਗੁਰਬਾਣੀ ਨਾਲ ਵੀ ਜੁੜੇ ਸੀ ਤੇ ਅੰਮ੍ਰਿਤ ਨਾਲ ਵੀ ਜੁੜੇ ਸੀ। ਉਹਦੇ ਬਾਰੇ ਕੀ ਉਹ ਕੰਟੀਨਿਊ ਨਹੀਂ ਹੋ ਸਕਦੀ ਜੀ ਜਾਂ ਕਰ ਰਹੇ ਹੋ ਤੁਸੀਂ?
ਅਸੀਂ ਕੋਸ਼ਿਸ਼ ਕਰਾਂਗੇ, ਉਹ ਵੀ ਜ਼ਰੂਰੀ ਹੈ ਕਿਉਂਕਿ ਉਹਦੇ ਨਾਲ ਬਹੁਤ ਫਾਇਦਾ ਹੋਇਆ ਸੀ, ਉਹਨੂੰ ਵੀ ਅਸੀਂ ਕੰਟੀਨਿਊ ਕਰਨ ਦੀ ਕੋਸ਼ਿਸ਼ ਕਰਾਂਗੇ।
ਪਿੰਡਾਂ 'ਚ ਆਪਾਂ ਚੋਣ ਪ੍ਰਚਾਰ ਤਾਂ ਕਰ ਰਹੇ ਹਾਂ, ਪਰ ਚੋਣ ਪ੍ਰਚਾਰ ਦੇ ਨਾਲ ਆਪਾਂ ਇਹ ਕਿਉਂ ਨਹੀਂ ਕਹਿ ਰਹੇ ਕਿ ਧਰਮ ਪਰਿਵਰਤਨ ਵੀ ਰੋਕਣਾ ਚਾਹੀਦਾ ਹੈ?
7 ਦਸੰਬਰ ਨੂੰ ਤੋਰੀ ਸੀਗੀ ਜੀ ਪਹਿਲੀ ਵਾਰ।
ਸਿੱਖੀ ਦਾ ਪ੍ਰਚਾਰ ਬਹੁਤ ਮੱਧਮ ਪੈ ਰਿਹਾ, ਆਪਾਂ ਹੁਣ ਵੋਟਾਂ ਨੇੜੇ ਗੱਲਾਂ ਕਰ ਰਹੇ ਹਾਂ।
ਨਹੀਂ, ਅਸੀਂ ਤੇ ਸ਼ੁਰੂ ਤੋਂ ਇਸ ਗੱਲ ਦੇ ਉਲਟ ਹੈ ਵੀ ਧਰਮ ਪਰਿਵਰਤਨ ਨਹੀਂ ਹੋਣਾ ਚਾਹੀਦਾ। ਆਮ ਪ੍ਰਚਾਰ 'ਚ ਵੀ ਇਹ ਗੱਲ ਕਰਦੇ ਆ, ਪਰ ਇਹ ਜਦੋਂ ਸੱਤਾ ਦੀ ਛੋਟੀ ਜਿਹੀ ਵੀ ਸਾਡੇ ਕੋਲੇ ਇੱਕ ਸੀਟ ਆਊਗੀ ਨਾ, ਉਹ ਗੱਲਾਂ ਕਾਨੂੰਨ ਵਿਵਸਥਾ ਵਿੱਚ ਬਦਲੀਆਂ ਜਾ ਸਕਦੀਆਂ, ਉਹ ਗੱਲਾਂ ਕਾਨੂੰਨੀ ਤੌਰ ਤੇ ਕੀਤੀਆਂ ਜਾ ਸਕਦੀਆਂ।
ਤਾਂ ਹੀ ਅਸੀਂ ਇਹ ਇੱਕ ਆਰੰਭਤਾ ਕੀਤੀ ਹੈ ਨਾ।
ਦੋ ਸੀਟਾਂ ਦਿੱਤੀਆਂ ਨੇ ਸਰਬਜੀਤ ਸਿੰਘ ਖਾਲਸਾ ਤੇ ਭਾਈ ਅੰਮ੍ਰਿਤਪਾਲ ਵਾਲੀ, ਹੁਣ ਹੋਰ ਕਿਹੜੀ ਸੀਟ ਚਾਹੀਦੀ ਹੈ?
ਇਕੱਠੇ ਨਹੀਂ, ਉਹ ਤਾਂ ਦੋ ਦੋ ਦੇ ਨਾਲ ਦੇਖੋ, ਉਹ ਵੀ ਇੱਕ ਬਹੁਤ ਵੱਡੀ ਸਾਰਿਆਂ ਦੀ ਮਿਹਰਬਾਨੀ ਹੈ, ਬਹੁਤ ਵੱਡੀ ਕਾਮਯਾਬੀ ਹੈ, ਕੋਈ ਛੋਟੀ ਕਾਮਯਾਬੀ ਨਹੀਂ ਕਿ ਅਸੀਂ ਇੱਕਦਮ ਖੜੇ ਹੋ ਕੇ ਦੋ ਲੋਕ ਸਭਾ ਸੀਟਾਂ ਨੂੰ ਜਿੱਤ ਲੈਣਾ ਕੋਈ ਛੋਟੀ ਕਾਮਯਾਬੀ ਨਹੀਂ ਹੈ। ਅਸੀਂ ਉਸ ਕਾਮਯਾਬੀ ਤੋਂ ਹੀ ਉਤਸ਼ਾਹਤ ਹੋ ਕੇ ਇਸ ਪਾਸੇ ਤੁਰੇ ਹਾਂ ਕਿ ਜਿਮਨੀ ਚੋਣਾਂ ਦੇ ਵਿੱਚ ਵੀ ਅਸੀਂ ਆਪਣੀ ਜ਼ੋਰ ਅਜ਼ਮਾਇਸ਼ ਕਰੀਏ ਤੇ ਚੰਗੇ ਬੰਦਿਆਂ ਨੂੰ ਅੱਗੇ ਲਿਆਈਏ।
ਖਾਲਸਾ ਜੀ, ਅੰਮ੍ਰਿਤਪਾਲ ਜੀ ਨੂੰ ਛੁਡਾਉਣ ਵਾਸਤੇ ਕੀ ਕੀਤਾ ਜਾ ਰਿਹਾ?
ਅਫਸੋਸ ਹੋ ਰਿਹਾ ਜੀ।
ਅੰਮ੍ਰਿਤਪਾਲ ਛਡਾਉਣ ਨੂੰ ਵੀ ਅਸੀਂ ਹਰ ਥਾਂ ਤੇ, ਉਹ ਵੀ ਬੰਦੀ ਸਿੰਘ ਹੀ ਹੈ, ਜਿਹੜੇ ਮੋਰਚੇ ਲੱਗੇ ਉਹ ਬੰਦੀ ਸਿੰਘਾਂ ਦੇ ਹੀ ਲੱਗੇ ਆ। ਅੰਮ੍ਰਿਤ ਸਿੰਘ ਪਾਲ ਕੋਈ ਵੱਖਰਾ ਤਾਂ ਹੈ ਨਹੀਂ। ਅਸੀਂ ਉਹਦੇ ਵਾਸਤੇ ਵੀ ਉਹੀ ਯਤਨ ਕਰ ਰਹੇ ਹਾਂ ਜੋ 30-30 ਸਾਲ ਦੇ ਬੰਦੀ ਸਿੰਘਾਂ ਵਾਸਤੇ ਕੀਤਾ ਜਾ ਰਿਹਾ। ਇਸ ਵਾਸਤੇ ਅਸੀਂ ਆਪਣੇ ਤੌਰ ਤੇ ਵੀ ਉਹ ਜਿੱਥੋਂ ਤੱਕ ਅਪਰੋਚ ਹੋ ਸਕੀ, ਅਸੀਂ ਮੰਗ ਪੱਤਰ ਵੀ ਲਿਖੇ ਪ੍ਰਧਾਨ ਮੰਤਰੀ ਨੂੰ, ਸਾਡਾ ਚੁਣਿਆ ਹੋਇਆ ਨੁਮਾਇੰਦਾ ਹੈ, ਐਮਪੀ ਬਣਿਆ ਹੋਇਆ ਹੈ, ਉਹ ਤੇ ਕੋਈ ਕੇਸ ਨਹੀਂ, ਕੋਈ ਹਥਿਆਰ ਨਹੀਂ ਫੜੇ ਗਏ, ਕੋਈ ਲਿਟਰੇਚਰ ਨਹੀਂ ਫੜਿਆ ਗਿਆ, ਕੋਈ ਉਹਦੇ ਤੇ ਇਹੋ ਜਿਹਾ ਕੇਸ ਨਹੀਂ ਜਿਹਦੇ ਤੇ ਤੁਸੀਂ ਬਾਰ-ਬਾਰ ਐਨਐਸਏ ਵਧਾਓ। ਇਸ ਕਰਕੇ ਅੱਜ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ, ਉਹ ਪੰਜਾਬ ਵਿੱਚ ਆਉਣ, ਪੰਜਾਬ ਦੀ ਦਸ਼ਾ ਨੂੰ ਵੇਖਣ, ਇਹਦੇ ਵਿੱਚ ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਸਕਣ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ।
ਖਾਲਸਾ ਜੀ, ਕੌਮ ਬਾਰੇ ਕੋਈ ਮੈਸੇਜ ਦੇਣਾ ਚਾਹੋਗੇ?
ਹੁਣ ਤੱਕ ਸਥਾਨ ਦੇ
ਕੌਮ ਇਕੱਠੀ ਹੋਵੇ ਤਾਂ ਕਾਫੀ।
ਧੰਨਵਾਦ। ਅਸੀਂ ਸਮੁੱਚੀ ਕੌਮ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਜਿਹੜੀ ਪੰਜਾਬ ਦੀ ਫਿਜ਼ਾ ਖਰਾਬ ਹੋਈ ਹੈ ਨਾ, ਉਹ ਇੱਥੇ ਸੱਤਾ ਦੇ ਦਲਾਲ, ਸੱਤਾ ਦੇ ਠੇਕੇਦਾਰ, ਜੇ ਕਹਿ ਲਈਏ ਕਿ ਜਿੰਨੇ ਸੱਤਾ ਦੇ ਭਾਈਵਾਲ ਵੀ ਬਣੇ ਨਾ, ਉਹਨਾਂ ਨੇ ਸਿਰਫ ਸੱਤਾ ਵਾਸਤੇ ਇਸ ਪੰਜਾਬ ਨੂੰ ਵਰਤਿਆ। ਇਸ ਲਈ, ਇੱਕ ਮਿੰਟ, ਇਸ ਲਈ ਸਾਡਾ ਧਾਰਮਿਕ ਤੌਰ ਤੇ ਵੀ ਨਿਘਾਰ ਹੋਇਆ, ਗੁਰੂ ਸਾਹਿਬ ਦੀ ਬੇਅਦਬੀਆਂ ਹੋਈਆਂ, ਬੇਅਦਬੀਆਂ ਵਾਲੇ ਨੂੰ ਕਿਸੇ ਨੂੰ ਫੜਿਆ ਨਹੀਂ ਗਿਆ, ਕਿਸੇ ਨੂੰ ਸਜ਼ਾ ਨਹੀਂ ਦਿੱਤੀ ਗਈ।
ਜਥੇਦਾਰ ਸਾਹਿਬ,
ਇਹ ਇੱਕ ਮਾਹੌਲ ਖਰਾਬ ਹੋ ਰਿਹਾ, ਦਿਨੋਂ ਦਿਨ ਖਰਾਬ ਹੋ ਰਿਹਾ। ਇਸ ਕਰਕੇ ਅਸੀਂ ਪੰਜਾਬ ਦੀ ਸਾਰੀ ਜਨਤਾ ਨੂੰ, ਪੰਜਾਬ ਦੀ ਪਬਲਿਕ ਨੂੰ, ਪੰਜਾਬ ਦੇ ਲੋਕਾਂ ਨੂੰ ਅਸੀਂ ਬੇਨਤੀ ਕਰਨ ਵਾਸਤੇ ਆਏ ਹਾਂ ਕਿ ਆਪਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖੋ ਕਿ ਇਹ ਕਿਸ ਪਾਸੇ ਨੂੰ ਪੰਜਾਬ ਜਾ ਰਿਹਾ ਹੈ। ਤਾਂ ਹੀ ਰੋਕਿਆ ਜਾ ਸਕਦਾ ਜੇ ਆਪਾਂ ਇੱਕ ਕਦਮ ਤਾਂ ਪੁੱਟੋ।
ਜਥੇਦਾਰ ਸਾਹਿਬ, ਅਫਸੋਸ ਹੋ ਰਿਹਾ ਕਿ ਅੱਜ ਜਿਹੜੀ ਕੌਮ ਰਾਜ ਕਰਦੀ ਸੀ ਕਿਸੇ ਸਮੇਂ ਤੇ, ਅੱਜ ਉਹ ਮੋਰਚੇ ਲਾ
ਤਾਲੁਕ ਰੱਖਦੇ ਨੇ, ਉਹਨਾਂ ਨੂੰ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਘੱਟੋ ਘੱਟ ਬਰਨਾਲੇ ਤੋਂ ਬਿਨਾਂ ਦੇਰ ਕੀਤੇ ਤੁਰੰਤ ਤੁਸੀਂ ਫੈਸਲਾ ਲਓ। ਫੈਸਲਾ ਲੈ ਕੇ, ਕਿਉਂਕਿ ਇੱਥੇ ਉਹਨਾਂ ਦੇ ਕਈ ਤਕੜੇ ਵਰਕਰ ਬੈਠੇ ਨੇ, ਆਗੂ ਬੈਠੇ ਨੇ, ਉਹ ਸਰਦਾਰ ਗੋਬਿੰਦ ਸਿੰਘ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਤਾਂ ਸਾਨੂੰ ਹੋਰ ਬਲ ਮਿਲ ਸਕਦਾ ਹੈ। ਉਹ ਫੈਸਲਾ ਲੈਣ ਕਿ ਸੁਧਾਰ ਲਹਿਰ ਵੱਲੋਂ ਅਸੀਂ ਭਾਈ ਗੋਬਿੰਦ ਸਿੰਘ ਦੀ ਮਦਦ ਕਰਨੀ ਹੈ। ਮੇਰੀ ਅਪੀਲ ਹੈ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਜੀ।
ਅਕਾਲੀ ਦਲ ਬਾਦਲ ਵੀ ਨਹੀਂ ਚੋਣ ਲੜ ਰਿਹਾ, ਕੀ ਅਕਾਲੀ ਦਲ ਬਾਦਲ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ?
ਸਿੰਘ ਸਾਹਿਬ, ਇੱਕ ਸਵਾਲ।
ਨਹੀਂ, ਸਾਡਾ ਅਕਾਲੀ ਦਲ ਬਾਦਲ, ਕਿਉਂਕਿ ਉਹ ਪੰਥ ਚੋਂ ਤਨਖਾਹੀਆ ਕਰਾਰ ਦਿੱਤਾ ਹੋਇਆ, ਸਾਡਾ ਉਹਦੇ ਨਾਲ ਕੋਈ ਤਾਲੁਕ ਨਹੀਂ।
ਸਿੰਘ ਸਾਹਿਬ, ਇੱਕ ਸਵਾਲ ਹੈ, ਤਾਂ ਸਾਰੇ ਧਰਮਾਂ ਦੀ ਇਕਜੁੱਟਤਾ ਦੀ ਗੱਲ ਕਰ ਰਹੇ ਹਾਂ। ਤੁਸੀਂ ਕੈਨੇਡਾ ਦੀ ਉਦਾਹਰਨ ਦਿੱਤੀ ਹੈ ਵੀ ਉੱਥੇ ਜਿਹੜਾ ਮਸਲਾ ਹੋਇਆ ਸੀ, ਆਪਸੀ ਝਗੜਾ ਹੋਇਆ ਸੀ, ਪਰ ਉਹਨੂੰ ਧਰਮ ਦਾ ਮੁੱਦਾ ਬਣਾਇਆ ਗਿਆ ਤੇ ਬਾਅਦ ਦੇ ਵਿੱਚ ਗੱਲ ਕੁਝ ਹੋਰ ਨਿਕਲ ਕੇ ਆ ਜਾਂਦੀ ਹੈ। ਹੁਣ ਜਿਹੜਾ ਤਾਜ਼ਾ ਮਸਲਾ ਚੱਲ ਰਿਹਾ, ਜਿਵੇਂ ਰਾਮ ਮੰਦਿਰ ਦੇ ਉੱਪਰ ਬੰਬ ਸਿੱਟਣ ਦੀ ਗੱਲ ਕੀਤੀ ਜਾ ਰਹੀ ਹੈ, ਉਹ ਬੜਾ ਗਰਮਾਇਆ ਹੋਇਆ ਮਾਮਲਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਉਹ ਦੇਖੋ, ਮੈਂ ਤਾਂ ਸਿਰਫ ਸਿੱਖਾਂ ਦੀ ਗੱਲ ਕਰ ਸਕਦਾ। ਅੱਜ ਤੱਕ ਤੁਸੀਂ ਇਤਿਹਾਸ ਪੜ੍ਹ ਲਓ, ਜਦੋਂ ਦੀ ਸਿੱਖ ਕੌਮ ਧਰਮ ਮਹਾਰਾਜ ਨੇ ਸਾਜੀ ਹੈ, ਕਦੇ ਵੀ ਕਿਸੇ ਧਰਮ ਸਥਾਨ ਦੇ ਉੱਪਰ ਜਿਹੜਾ ਹਮਲਾ ਕਰਨਾ ਜਾਂ ਉਹਦਾ ਨੁਕਸਾਨ ਕਰਨਾ ਤਾਂ ਬਹੁਤ ਦੂਰ ਦੀ ਗੱਲ ਹੈ, ਕਿਸੇ ਧਰਮ ਦੇ ਬੰਦੇ ਨੂੰ ਵੀ, ਕਿਸੇ ਧਰਮ ਦੇ ਆਗੂ ਨੂੰ ਵੀ ਨੁਕਸਾਨ ਪਹੁੰਚਾਉਣਾ ਸਿੱਖਾਂ ਨੇ ਕਦੇ ਸੋਚਿਆ ਵੀ ਨਹੀਂ। ਇਸ ਕਰਕੇ ਮੇਰੀ ਹੁਣ ਵੀ ਅਪੀਲ ਹੈ ਕਿ ਸਿੱਖ ਧਰਮ ਨੂੰ ਬਦਨਾਮ ਕਰਨ ਵਾਲੇ ਲੋਕ ਇਸ ਗੱਲ ਤੋਂ ਸੁਚੇਤ ਰਹਿਣ ਕਿ ਸਿੱਖ ਧਰਮ ਸਰਬ ਸਾਂਝੀਵਾਲ ਦਾ ਜਨਾਇਕ ਹੈ, ਇਹਦੇ ਤੇ ਪਹਿਰਾ ਦੇਣ ਵਾਲਾ ਹੈ। ਅਸੀਂ ਕਦੇ ਵੀ ਦੂਸਰੇ ਦੂਸਰੇ ਧਰਮ ਦੀ ਹਾਨੀ ਨਹੀਂ ਚਾਹੁੰਦੇ, ਅਸੀਂ ਸਾਰੇ ਧਰਮ ਦਾ ਸਤਿਕਾਰ ਕਰਦੇ ਹਾਂ।
ਸ਼੍ਰੀ ਅਕਾਲ ਤਖਤ ਵੱਲੋਂ ਪਹਿਲਾਂ ਵੀ ਫਿਲਮਾਂ ਦੇ ਵਿੱਚ ਵੀ ਕਈ ਚੀਜ਼ਾਂ ਨੂੰ ਬੈਨ ਕੀਤਾ ਗਿਆ ਗੁਰੂ ਘਰਾਂ ਦੀਆਂ, ਪਰ ਚੋਣਾਂ ਦੌਰਾਨ ਦੇਖ ਰਹੇ ਹਾਂ ਸਰੋਪੇ ਪਾਏ ਜਾ ਰਹੇ ਗੱਲਾਂ 'ਚ ਤੇ ਇਸ ਤਰ੍ਹਾਂ ਹੀ ਅਰਦਾਸਾਂ ਕੀਤੀਆਂ ਜਿਹੜੀਆਂ ਨਾ ਜੁੱਤੇ ਲਾਹੇ ਜਾਂਦੇ ਨੇ ਤੇ ਨਾ ਸਿਰ ਢੱਕਿਆ ਜਾਂਦਾ। ਕਈ ਪਾਰਟੀਆਂ 'ਚ ਦੇਖਿਆ ਗਿਆ ਇਹ ਚੀਜ਼।
ਇਹ ਬਹੁਤ ਸਾਰਾ ਤਾਂ ਅਣਜਾਣਪੁਣੇ ਚ ਹੁੰਦਾ ਹੈ। ਇਹਨਾਂ ਦੇ ਜਿਹੜੇ ਬੰਦੇ ਜ਼ਿੰਮੇਵਾਰ ਨੇ, ਉਹਨਾਂ ਨੂੰ ਖਾਸ ਕਰਕੇ ਇਹਨਾਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ, ਕਿਉਂਕਿ ਉਹਨਾਂ ਨੂੰ ਦੇਖਾ ਦੇਖੀ ਦੇ ਵਿੱਚ ਥੱਲੇ ਤੱਕ ਪ੍ਰਭਾਵ ਪੈਂਦਾ ਹੈ। ਜਿੰਨੇ ਵੀ ਜਥੇਦਾਰ ਹੈ, ਜ਼ਿੰਮੇਵਾਰ ਹੈ ਜਾਂ ਤਖਤ ਸਾਹਿਬਾਨਾਂ ਦੇ ਸੇਵਾਦਾਰ ਹੈ, ਸਾਰਿਆਂ ਨੂੰ ਇਹ ਧਿਆਨ ਵਿੱਚ ਰੱਖਣੀ ਚਾਹੀਦੀ ਹੈ।
ਧੰਨਵਾਦ ਜੀ।
ਜਥੇਦਾਰ ਜੀ, ਇੱਕ ਸਵਾਲ ਹੈ। ਅਕਾਲੀ ਦਲ ਸੁਧਾਰ ਲਹਿਰ ਤੋਂ ਤੁਸੀਂ ਹਮਾਇਤ ਦੀ ਅਪੀਲ ਕੀਤੀ ਹੈ, ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਹਾਸ਼ੀਏ ਤੇ ਸ਼੍ਰੋਮਣੀ ਅਕਾਲੀ ਦਲ ਅੱਜ ਹੈ, ਉਹ ਇਕੱਲੇ ਬਾਦਲ ਪਰਿਵਾਰ ਦੀ ਕਰਕੇ ਹੈ? ਕਿਉਂਕਿ ਇਹਨਾਂ ਨੇ ਵੀ, ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਨੇ ਵੀ ਕਿੰਨੇ ਵਾਰੀ ਰਾਜ ਭਾਗ ਮਾਣੇ ਜਿਹੜੇ ਉਦੋਂ ਨਹੀਂ ਬੋਲੇ।
ਦੇਖੋ, ਇਹ ਗੱਲਾਂ ਤਾਂ ਸਾਡੇ ਇਤਰਾਜ਼ ਹੈਗੇ ਨੇ, ਪਰ ਅਸੀਂ ਸਿਰਫ ਇਸ ਕਰਕੇ ਕਿਉਂਕਿ ਇਹ ਬਿਨਾਂ ਬੁਲਾਇਆ, ਬਿਨਾਂ ਸੱਦਿਆ, ਬਿਨਾਂ ਕਿਸੇ ਦੇ ਕਿਹਾ ਆਪਣੇ ਆਪ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਇਆ, ਇਹ ਸਾਡੀ ਗਲਤੀ ਹੈ, ਅਸੀਂ ਇਸ ਗਲਤੀ ਨੂੰ ਸਵੀਕਾਰ ਕਰਦੇ ਹਾਂ। ਉਸ ਤੋਂ ਬਾਅਦ ਇਹ ਆਲਮ ਚੱਲਿਆ। ਇਸ ਕਰਕੇ ਸਾਡੇ ਮਨ ਵਿੱਚ ਇਹਨਾਂ ਦੇ ਪ੍ਰਤੀ ਇਹ ਨਜ਼ਰੀਆ ਹੈ ਕਿ ਉਹਨਾਂ ਨੂੰ ਅਪੀਲ ਕਰਨੀ ਚਾਹੀਦੀ ਹੈ ਤੇ ਉਹਨਾਂ ਨੂੰ ਇੱਥੇ ਸਾਡੀ ਮਦਦ ਕਰਨੀ ਚਾਹੀਦੀ ਹੈ।
ਮੁਕਾਬਲੇ 'ਚ ਭਾਜਪਾ ਵੀ ਉਤਰੀ ਹੋਈ ਹੈ, ਕਾਂਗਰਸ ਵੀ ਆਪਣਾ ਪ੍ਰਚਾਰ ਕਰ ਰਹੀ ਹੈ। ਤੁਸੀਂ ਲੰਬੇ ਸਮੇਂ ਤੋਂ ਇਹਨਾਂ ਦੇ ਪਾਰਟੀਆਂ ਦਾ ਵਿਰੋਧ ਵੀ ਕੀਤਾ ਤੇ ਹੁਣ ਕੀ ਕਹਿਣਾ ਚਾਹੋਗੇ ਅੱਜ?
ਕਿਹਨਾਂ ਦਾ ਜੀ?
ਭਾਜਪਾ ਤੇ ਕਾਂਗਰਸ ਪਾਰਟੀ
ਅਸੀਂ ਤਾਂ ਤੁਹਾਡੇ ਸਾਹਮਣੇ ਸਾਰਿਆਂ ਦੀ ਕਰ ਰਹੇ ਹਾਂ ਕਿ ਕਾਂਗਰਸ ਨੇ ਵੀ ਘੱਟ ਨਹੀਂ ਗੁਜ਼ਾਰੀ। ਇੱਥੇ ਸਰਦਾਰ ਭਗਵੰਤ ਸਿੰਘ ਬਾਰੇ ਸਰਦਾਰ ਗੁਰਦੀਪ ਸਿੰਘ ਨੇ ਦੀਆਂ ਕਾਨਫਰੰਸਾਂ 'ਚ ਆ ਕੇ, ਸਾਡੇ ਮੁਜ਼ਾਹਰਿਆਂ 'ਚ ਆ ਕੇ, ਸਾਡੇ ਮੋਰਚਿਆਂ 'ਚ ਆ ਕੇ, ਧਰਨਿਆਂ 'ਚ ਆ ਕੇ ਉਹ ਪ੍ਰਣ ਕਰਦੇ ਰਹੇ ਕਿ ਜੇ ਸਾਡੇ ਕੋਲੇ ਸਮਾਂ ਆਇਆ ਤੇ ਅਸੀਂ 24 ਘੰਟਿਆਂ ਦੇ ਵਿੱਚ ਮਸਲਾ ਹੱਲ ਕਰ ਦਿਆਂਗੇ, ਪਰ ਪਿਛਲੇ 3.5 ਸਾਲਾਂ 'ਚ ਕੁਝ ਨਹੀਂ ਹੋਇਆ। ਸੋ ਇਸੇ ਤਰ੍ਹਾਂ ਹੀ ਭਾਜਪਾ ਹੈ, ਭਾਜਪਾ ਦਾ ਹੀ ਮੁਖੀ ਹੈ ਮੋਦੀ, ਜਿਹਨੇ ਬਿਨਾਂ ਮਸਲੇ ਤੋਂ ਹੀ ਆ ਮੰਦਰ ਦਾ ਮਸਲਾ ਹੁਣ ਸ਼ੁਰੂ ਕਰ ਦਿੱਤਾ ਸੀਗਾ। ਸੋ ਇਸ ਕਰਕੇ ਸਾਰੀਆਂ ਹੀ ਪਾਰਟੀਆਂ ਤੋਂ ਅਸੀਂ ਨਿਖੇੜਾ ਕਰਕੇ ਸਰਦਾਰ ਗੋਬਿੰਦ ਸਿੰਘ ਨੂੰ ਚੁਣਿਆ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਇੱਧਰ ਧਿਆਨ ਦਿਓ। ਸੋ ਬਾਕੀ ਤੁਸੀਂ ਰਿਜ਼ਲਟ ਆਪ ਦੇਖੋ।
ਸਿੰਘ ਸਾਹਿਬ, ਇੱਕ ਮਿੰਟ ਸਿੰਘ ਸਾਹਿਬ, ਇੱਕ ਮੇਨ ਮੁੱਦਾ ਚੱਲ ਰਿਹਾ ਹੈਗਾ ਹਵਾਈ ਅੱਡਿਆਂ ਤੇ ਜਿਹੜੇ ਸਿੱਖ ਕਕਾਰਾਂ ਦੇ ਸਟਾਫ ਤੇ ਪਾਬੰਦੀ ਲਾਈ ਗਈ ਆ, ਸ਼੍ਰੋਮਣੀ ਕਮੇਟੀ ਦਾ ਤਾਂ ਪ੍ਰਤੀਕਰਮ ਆ ਰਿਹਾ ਹੈਗਾ। ਜਿਵੇਂ ਹੁਣ ਪੰਥਕ ਜਥੇਬੰਦੀ ਤੁਸੀਂ ਮੁੱਖ ਆਗੂ ਬੈਠੇ ਹੋਗੇ, ਵੀ ਕੋਈ ਜ਼ੋਰਦਾਰ ਢੰਗ ਨਾਲ ਇਹ ਚੀਜ਼ ਨੂੰ ਕਿਉਂ ਨਹੀਂ ਉਠਾਇਆ ਗਿਆ?
ਦੇਖੋ, ਜਦੋਂ ਇਹਦੇ ਚ ਜਥੇਦਾਰ ਅਕਾਲ ਤਖਤ ਸਾਹਿਬ ਬੋਲਦੇ ਨੇ ਤਾਂ ਉਹ ਸਾਰੇ ਵਿੱਚ ਆ ਜਾਂਦੇ ਆ। ਸਭ ਤੋਂ ਪਹਿਲਾਂ ਜਥੇਦਾਰ ਅਕਾਲ ਤਖਤ ਸਾਹਿਬ ਨੇ, ਜਥੇਦਾਰ ਦਮਦਮਾ ਸਾਹਿਬ ਨੇ, ਸਾਡੇ ਸਿੰਘ ਸਾਹਿਬਾਨਾਂ ਨੇ ਇਸ ਮੁੱਦੇ ਨੂੰ ਚੁੱਕਿਆ। ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਦਿੱਲੀ ਕਮੇਟੀ ਨੇ, ਇਹ ਸਾਰਿਆਂ ਨੇ ਉਹਨੂੰ ਉਠਾਇਆ। ਉੱਥੇ ਸੰਤ ਸਮਾਜ ਨੇ ਵੀ ਉਠਾਇਆ। ਜਿਹੜੀਆਂ ਪੰਥਕ ਜਥੇਬੰਦੀਆਂ ਨੇ ਇਹਨੂੰ ਬੜੇ ਜ਼ੋਰਦਾਰ ਢੰਗ ਨਾਲ ਉਠਾਇਆ ਕਿ ਜੇ ਇਹ ਸਾਡਾ ਕਾਨੂੰਨੀ ਹੱਕ ਹੈ, ਸੰਵਿਧਾਨਕ ਹੱਕ ਹੈ ਸਾਡਾ, ਇਹ ਨਹੀਂ ਖੋਹਿਆ ਜਾਣਾ ਚਾਹੀਦਾ। ਉਹਨਾਂ ਨੂੰ ਆਪਣੇ ਅਧਿਕਾਰਾਂ ਕਕਾਰਾਂ ਸਮੇਤ ਜੋ ਨੌਕਰੀ ਕਰਨ ਦਾ ਅਧਿਕਾਰ ਦੇਣਾ ਚਾਹੀਦਾ।